ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਵਾਉਣ ਦੇ ਲਈ ਲੁਧਿਆਣਾ ਦੇ ਨਗਰ ਨਿਗਮ ਜੋਨ ਏ ਨਿਗਰ ਵਿਖੇ ਕਰਮਚਾਰੀ ਯੂਨੀਅਨ ਦੇ ਚੇਅਰਮੈਨ ਵੀਰ ਸ਼੍ਰੇਸ਼ਠ ਨਰੇਸ਼ ਧੀਂਗਾਨ ਦੀ ਅਗਵਾਈ ਹੇਠ ਇੱਕ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ। ਪੱਤਰਕਾਰ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਦੱਸਿਆ, ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦਲਿਤ ਭਾਈਚਾਰੇ ਦੇ ਲੋਕਾਂ ਦੇ ਨਾਲ ਖਿਲਵਾੜ ਕਰ ਰਹੀ ਹੈ, ਜਦਕਿ ਅਸੀਂ ਸਮੇਂ-ਸਮੇਂ ਸਿਰ ਸਰਕਾਰਾਂ ਨੂੰ ਕੱਚੇ ਮੁਲਾਜ਼ਮਾਂ ਤੋਂ ਪੱਕੇ ਕਰਵਾਉਣ ਦੇ ਲਈ ਮੰਗ ਪੱਤਰ ਦੇ ਚੁੱਕੇ ਹਾਂ, ਪਰ ਫਿਰ ਵੀ ਮੌਜੂਦਾ ਸਰਕਾਰ ਅਤੇ ਨਗਰ ਨਿਗਮ ਕਮਿਸ਼ਨਰ ਤੇ ਨਗਰ ਨਿਗਮ ਮੇਅਰ ਦੇ ਕੰਨ ਦੇ ਉੱਤੇ ਜੂੰ ਵੀ ਨਹੀਂ ਸਰਕ ਰਹੀ, ਜਿਸ ਦੇ ਚਲਦੇ ਅੱਜ ਅਸੀਂ ਇਸ ਵਿਸ਼ਾਲ ਰੋਸ ਧਰਨਾ ਗੇਟ ਰੈਲੀ ਵਜੋਂ ਕੀਤਾ ਗਿਆ। ਉਹਨਾਂ ਕਿਹਾ ਕਿ ਜਦੋਂ ਤੱਕ ਸਾਡੇ ਮੁਲਾਜ਼ਮ ਸਾਥੀਆਂ ਦੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ, ਜਿਸ ਦੀ ਜ਼ਿੰਮੇਵਾਰੀ ਮੌਜੂਦਾ ਪੰਜਾਬ ਸਰਕਾਰ ਦੀ ਹੋਵੇਗੀ।
ਦੇਖੋ, ਨਗਰ ਨਿਗਮ ਕਰਮਚਾਰੀ ਯੂਨੀਅਨ ਲਗਾਤਾਰ ਸੰਘਰਸ਼ ਕਰ ਰਹੀ ਹੈ ਔਰ ਇੱਥੇ ਦੇ ਮੰਤਰੀ ਸੰਜੀਵ ਅਰੋੜਾ ਜੀ ਦੇ ਘਰੇ, ਮੈਡਮ ਮੇਅਰ ਦੇ ਘਰੇ ਧਰਨਾ ਲਾ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ। ਛੱਬੀ ਦਸੰਬਰ ਨੂੰ ਜਿਹੜੀ ਹਾਊਸ ਦੀ ਮੀਟਿੰਗ ਸੀ, ਉਹਦੇ ਬਾਹਰ ਧਰਨਾ ਲਾ ਕੇ ਉਦੋਂ ਦਿੱਤਾ, ਤਾਂ ਐਮਐਲਏ ਸਾਹਿਬਾਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਲੋਕਲ ਬਾਡੀ ਮੰਤਰੀ ਅਤੇ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਦਾਂਗੇ, ਪਰ ਉਹ ਵਾਅਦਾ ਖਿਲਾਫੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਆ। ਸਰਕਾਰਾਂ ਦੀ ਨੀਅਤ ਜਿਹੜੀ ਉਹ ਠੀਕ ਨਹੀਂ ਆ। ਜੇ ਨੀਅਤ ਸਾਫ਼ ਹੁੰਦੀ ਤਾਂ ਯੂਨੀਅਨ ਨੂੰ ਬੁਲਾਉਂਦੀ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਨਜ਼ਰ ਆ ਰਿਹਾ ਵਾ ਕਿ ਜਿਹੜੇ ਸਫਾਈ ਸੇਵਕ ਹੈ, ਮਾਲੀ ਬੇਲਦਾਰ ਹੈ, ਡਰਾਈਵਰ ਹੈ, ਸੀਵਰਮੈਨ ਹੈ, ਕੂੜਾ ਚੁੱਕਣ ਵਾਲੇ ਲੋਕ ਹੈ, ਜਿਹੜੇ ਡੋਰ ਟੂ ਡੋਰ ਕੂੜੇ ਦਾ ਲਿਮਟਿੰਗ ਕਰਦੇ ਆ, ਉਹ ਵੀ ਇਹਨਾਂ ਦੇ ਬੱਚੇ ਨਹੀਂ ਆ। ਜੇ ਬੱਚੇ ਆ, ਜੇ ਇਹਨਾਂ ਨੂੰ ਤਨਖਾਹ ਜ਼ਿਆਦਾ ਮਿਲ ਗਈ ਆ, ਰੋਜ਼ਗਾਰ ਪੱਕਾ ਹੋ ਗਿਆ, ਤਾਂ ਬੱਚੇ ਪੜ੍ਹ ਲਿਖ ਜਾਣਗੇ, ਤਾਂ ਇਹ ਤਰੱਕੀ ਕਰ ਲੈਣਗੇ। ਔਰ ਇੱਕ ਮੂੰਹ ਖੋਟਾ ਜਿਹੜਾ ਵਾ ਸਰਕਾਰ ਨੇ ਪਾਇਆ ਹੋਇਆ ਵਾ, ਜਿਹੜਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਪਿੱਛੇ ਲਾਈ ਹੋਈ ਹੈ, ਸ਼ਹੀਦ ਆਜਮ ਭਗਤ ਸਿੰਘ ਜੀ ਦੀ ਲਾਈ ਆ, ਪਰ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲ ਨਹੀਂ ਰਹੇ। ਤਾਂ ਇਸ ਕਰਕੇ ਜਿਹੜੀ ਬੋਲੀ ਅਤੇ ਗੂੰਗੀ ਅਤੇ ਸੁੱਤੀ ਪਈ ਸਰਕਾਰ ਆ, ਉਹਨੂੰ ਜਗਾਉਣ ਵਾਸਤੇ ਰੈਗੂਲਰ ਅਸੀਂ ਧਰਨਾ ਲਾ ਰਹੇ ਹਾਂ। ਅੱਜ ਵੀ ਇਹ ਜ਼ੋਨ ਮਾਤਾ ਰਾਣੀ ਚੌਕ, ਜੋ ਨਗਰ ਨਿਗਮ ਲੁਧਿਆਣੇ ਦਾ ਜ਼ੋਨ ਹੈ, ਇੱਥੇ ਧਰਨਾ ਲਾਇਆ ਹੋਇਆ, ਗੇਟ ਰੈਲੀ ਕਰੀ ਹੈ ਦੋ ਘੰਟੇ ਦੀ। ਔਰ ਜਿਹੜਾ ਮੰਗ ਪੱਤਰ ਹੈ, ਉਹ ਸ੍ਰੀ ਸੰਜੀਵ ਅਰੋੜਾ ਜੀ, ਜੋ ਕੈਬਨਿਟ ਮੰਤਰੀ ਆ, ਜੋ ਕਿ ਲੋਕਲ ਬਾਡੀ ਮੰਤਰੀ ਬਣ ਗਏ ਆ ਔਰ ਸਾਡੇ ਲੁਧਿਆਣੇ ਦੇ ਆ, ਉਹਨਾਂ ਦੇ ਨਾਂ ਤੇ ਅੱਜ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਹਾਂ। ਸਾਥ ਨਾਲ ਜੇ ਇਹ ਫਿਰ ਵੀ ਮੰਗ ਪੂਰੀ ਨਹੀਂ ਦਿੰਦੀ, ਤਾਂ ਜਿਹੜਾ ਪੁਤਲਾ ਫੂਕੋ ਪ੍ਰਦਰਸ਼ਨ ਜਿਹੜਾ ਵਾ, ਉਹ ਬਹੁਤ ਵੱਡੇ ਪੱਧਰ ਤੇ ਉਹ ਕੀਤਾ ਜਾਏਗਾ ਔਰ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ, ਲੁਧਿਆਣਾ ਪ੍ਰਸ਼ਾਸਨ ਦੀ ਹੋਏਗੀ। ਤਾਂ ਅੱਜ ਸੰਜੀਵ ਅਰੋੜਾ ਜੀ, ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਸ਼ਹਿਰ ਦੇ ਵਿੱਚ ਹੀ ਆ ਔਰ ਕੱਲ੍ਹ ਉਹਨਾਂ ਦੇ ਪੀਏ ਨਾਲ ਗੱਲ ਵੀ ਹੋਈ ਸੀ, ਉਹ ਕਹਿੰਦੇ ਸੀ ਅਸੀਂ ਮੰਗ ਪੱਤਰ ਲੈਣ ਵਾਸਤੇ ਆਵਾਂਗੇ। ਜੇ ਸੰਜੀਵ ਅਰੋੜਾ ਜੀ ਇੱਥੇ ਮੰਗ ਪੱਤਰ ਲੈਣ ਨਹੀਂ ਆਉਂਦੇ, ਤਾਂ ਫਿਰ ਮਜਬੂਰਨ ਜਿੱਥੇ ਉਹ ਬੈਠੇ ਆ, ਲੰਚ ਕਰ ਰਹੇ ਆ, ਸ਼ਾਇਦ ਸਾਨੂੰ ਸਾਰਿਆਂ ਨੂੰ ਉੱਥੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇਣਾ ਪੈਣਾ ਵਾ, ਕਿਉਂਕਿ ਇਹ ਜਿਹੜੇ ਲੋਕ ਆ ਸਾਡੇ, ਇਹ ਮੁਲਾਜ਼ਮ ਸਾਥੀ ਆ, ਅਸੀਂ ਚਾਹੁੰਦੇ ਆ ਇਹਨਾਂ ਦੀਆਂ ਮੰਗਾਂ ਵਾ ਇਹ ਪੂਰੀਆਂ ਹੋਣ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਇਹ ਜ਼ੋਨ ਉੱਤੇ ਅੱਜ ਧਰਨਾ ਲਾਇਆ ਗਿਆ। ਇਹ ਜਿਹੜਾ ਧਰਨਾ ਲਾਇਆ ਵਾ, ਜਿਹੜੀ ਓਵਰ ਏਜ ਜਿਹੜੇ ਮੁਲਾਜ਼ਮ ਆ, ਬੇਲਦਾਰ, ਆਪਣਾ ਬੇਲਦਾਰ, ਡਰਾਈਵਰ, ਮਾਲੀ, ਜਿਹੜਾ ਅਸੀਂ ਇੱਕ ਸੰਘਰਸ਼ ਕਰ ਰਹੇ ਹਾਂ ਕਈ ਸਾਲਾਂ ਤੋਂ ਤੇ ਕਈ ਦਿਨਾਂ ਤੋਂ, ਅਸੀਂ ਚੌਥਾ ਅੱਜ ਧਰਨਾ ਵਾ। ਪਰ ਜਿਹੜੀ ਗੂੰਗੀ ਬੈਰੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਦਲਿਤ ਵਿਰੋਧੀ ਸਰਕਾਰ ਆ, ਇਹਦੇ ਕੰਨ ਤੇ ਕੋਈ ਜੂੰ ਨਹੀਂ ਸਰਕਰੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਕਿ ਆ ਮਤਲਬ ਆ ਚੌਥਾ ਧਰਨਾ ਕਿ ਮਤਲਬ ਮੁਲਾਜ਼ਮ ਪੱਕੇ ਕੀਤੇ। ਪਰ ਸਾਡਾ ਜਿਹੜਾ ਧਰਨਾ ਵਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੇ ਸਮਾਜ ਦੇ ਲੋਕਾਂ ਨਾਲ ਜਿਹੜੇ ਇਹਨਾਂ ਨੇ ਵਾਅਦਾ ਕਰਕੇ ਸਰਕਾਰ ਬਣਾਈ ਸੀ ਕਿ ਤੁਹਾਡੇ ਲੋਕ ਪੱਕੇ ਕਰਾਂਗੇ, ਸਫਾਈ ਕਰਮਚਾਰੀ, ਓਵਰ ਏਜ ਵਾਲੇ ਤੇ ਫੋਰ ਕਲਾਸ ਜਿਹੜੇ ਵੀ ਆ, ਇਹਨਾਂ ਨੇ ਜਿਹੜਾ ਵਾਅਦਾ ਕਰਕੇ ਸਰਕਾਰ ਆਈ ਸੀ, ਇਹ ਜਦੋਂ ਤੱਕ ਪੱਕੇ ਨਹੀਂ ਹੋਊਗੇ, ਇੱਦਾਂ ਹੀ ਸਾਡਾ ਸੰਘਰਸ਼ ਜਾਰੀ ਰਹੂਗਾ। ਨਿਊ ਯੰਗ ਵਾਲਮੀਕੀ ਫੈਡਰੇਸ਼ਨ ਆਪਣੇ ਸਮਾਜ ਲਈ, ਆਪਣੇ ਲੋਕਾਂ ਲਈ ਇੱਦਾਂ ਹੀ ਪਹਿਲੇ ਵੀ ਸੰਘਰਸ਼ ਕਰਦੀ ਰਹੀ, ਅੱਗੇ ਵੀ ਕਰਦੀ ਰਹੂਗੀ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।